ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧਜੀਆਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਸੂਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਦੇਾਂਗੇ ਧਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹ ਉਹ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕੀ ਕੋਈ ਗੱਲ ਨਹੀਂ ਸਾਡੀ ਜਾਨ ਸਾਡੇ ਵਤਨ ਦੇ ਕੰਮ ਆਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਂਦੀ ਹੈ ਤੇ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੇਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੇਟਿਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿ ਆ ਸੋਰੀ ਹੈ ਮੋਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਆ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਆ ਜੋ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਊਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕੀ ਆਪਾਂ ਕਿਉਂ ਵੇਟ ਕਰ ਰਹੇ ਆ ਦਿਨ ਦਲ ਬੀਤ ਕੇ ਅੱਜ ਪਾਕਿਸਤਾਨ ਦੀ ਧਰਜ ਉਡੀਆਂ ਨਹੀਂ ਚਾਹੀਦੀ ਸੀ ਜੇ ਕਿਤੇ ਅਮੀ ਤਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਜੀ मोदी साहब एक बेटी होर है बब्बर शेर ਤੁਹਾਨੂੰ ਵੀ ਅੰਮੀ ਤੋੜਾ ਸਮਝ ਆਇਆ ਕਿਉਂਕਿ ਮੈਨੂੰ ਪਤਾ ਹੈ ਕਿ ਸੁੱਤੇ ਤੁਸੀਂ ਵੀ ਨਹੀਂ ਹੋ ਰਹੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਦੇ ਸ਼ੇਵਚਨ ਵਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਹਾ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਕੰਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲੁਆਨ ਜੀ ਕੰਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਨੂੰ ਤਿਆਰ ਆ ਪੇਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਧਰਜਾ ਉਡਾ ਲਾਂਗੇ ਇਹੋ ਦੇ ਸ਼ੇਰ ਫੈਣੀ ਹੋਣੇ ਚਾਹੀਦੇ ਐ ਇਹੋ ਜਿਹੇ ਹਿੰਦੂਸਤਾਨੀ ਹੋਣੇ ਚਾਹੀਦੇ ਐ ਕਿ ਜਿੰਨੇ ਵੀ ਮੇਰੇ ਹਿੰਦੂਸਤਾਨੀ Hindu ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਆ ਪਰਵਾਹ ਨਹੀਂ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਈਂਤੀ ਕਰਦਾ ਇਹ ਪੰਜਾਬ ਦਾ ਹਿੰਦੂ ਬੇਈਂਤੀ ਕਰਦੇ ਛੇਤ ਨਾਲ ਲੁਆਇੰਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ ਪਾਕਿਸਤਾਨੀ ਝੰਡੀਆਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇੰਦ ਪਾਦੋ ਮੈਂ ਕਹਿੰਦਾ ਥੜਕਾ ੜਕਾ ਪਾਕਿਸਤਾਨ ਸਾਹਿਬ ਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸਤੰਤਰ ਸਾਰ ਸਨਾਨੀ ਯਾਨੀ ਫਰੀਡਮ ਫਾਈਟਰ ਉਹਨਾਂ ਨੂੰ ਕਿਹਾ ਆਤਵਾਦੀਆਂ ਮੇਰੀ ਗੱਲ ਸੁਣੋ ਜੀ ਔਕਾਤ ਹੈ ਨਹੀਂ ਪਾਕਿਸਤਾਨ ਦੀ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਣਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਕਿ ਪਾਕਿਸਤਾਨ ਜੀ ਮੈਂ ਜੀ ਤੁਹਾਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਦੇਸ਼ ਔਰ ਧਜੀਆਂ ਉੱਡੇਗੀ ਪਾਕਿਸਤਾਨ ਕੀ ਕਿਉਂਕਿ ਅਸੀਂ ਆ ਹਿੰਦੋਸਤਾਨੀ ਜੈਕਾਰਾ ਵੀਰ ਬਜਰੰਗੇ ਹਾ ਭਵਾਲੇ ਕਿਉਂਕਿ ਸਾਡੇ ਮਾਨਦੇ ਵਿੱਚ ਇੱਕੋ ਹੀ ਹੈ ਕਿ ਜਿਹੜੇ ਮੇਰੇ ਭਰਾ Hindu ਪਹਿਲਗਾਮ ਚ ਮਾਰੇ ਗਏ ਨੇ ਇਸਨ ਜਿਹੜੇ ਪ੍ਰੇੜਕ ਕੁਮੜ ਆਏ ਸੀਗੇ ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ ਖੁਸ਼ੀ ਮਿਲੇਗੀ ਸਾਨੂੰ Hindu ਆਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਅਲੱਗ ਕਰੋਗੇ ਪਾਕਿਸਤਾਨੀਆਂ ਦਾ ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨੀ ਦੀ ਗਰਦਨ ਉੱਡਣ ਗਿਆ ਜੈ ਸ਼੍ਰੀ ਕ੍ਰਿਸ਼ਨ ਗੱਲਾਂ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਦ ਲਾ ਕੇ ਭੇਜਦੀਆਂ ਗੱਲਾਂ ਕਰਦੇ ਹੋ 11 ਵਜੇ ਦਾ ਟਾਈਮ ਦਿੱਤਾ ਸੀਗਾ 2:30 ਵਜੇ ਪਹੁੰਚੇ ਹੋ ਜਦੋਂ ਇਤੋਂ ਟਾਈਮ ਤੇ ਪਹੁੰਚਦੇ ਨਹੀਂ ਤੇ ਅਮਰ ਜੀ ਨਾਲ ਦੀਦਾ ਦੇਖੀਏ ਕਿ ਕਿੰਦਾ ਹੋਵੋਗੇ ਮੈਂ ਕਹਿੰਦਾ ਪੱਤਰਕਾਰ ਸਭ ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ ਤੁਸੀਂ ਜਿਹੜੀ ਇੰਡੀਆ ਇੰਟਰਵਿਊ ਬੁਝਾਰਚ ਕਰਦੇ ਹੋ ਨਾ ਤੁਹਾਡੀ ਇੰਟਰਵਿਊ ਮੈਂ ਪਾਕਿਸਤਾਨ ਨਾਲ ਜਿਹੜਾ ਗਵਣੀ ਹੈ ਆ ਸ਼ੇਰ ਲਾਇਆ ਬੰਗ ਇੱਕ ਬੰਮ ਤੁਹਾਡੇ ਵੀ ਲਾ ਦੇ ਨਾਲ ਚਲੋ ਚਲਿਏ ਇਹ ਬੰਮ ਬੰਮ ਕਿਹਾ ਨਾ ਕਿ ਤੁਸੀਂ ਵੀ ਹਿੰਦੁਸਤਾਨੀ ਹੋ ਨਾ ਜੇ ਮੈਂ 11 ਵਜੇ ਨਹੀਂ ਪਹੁੰਚਿਆ ਤੁਸੀਂ ਮੇਰੇ ਭਰਾ ਨੇ ਮੇਰੀ ਮਦਦ ਕੀਤੀ 11 ਵਜੇ ਸਾਬੋ ਬੈਠੇ ਜੀ ਮੈਂ ਤੁਹਾਨੂੰ ਬਹੁਤ ਧੰਨਵਾਦ ਕਰਦਾ ਮੇਰੇ ਭਰਾ ਦਾ ਕਿਉਂਕਿ ਸ਼ੇਰ ਦੀ ਵੇਟ ਕੀਤੀ ਪਰ ਸ਼ੇਰ ਨੂੰ ਵੇਟ ਕਰਾਈ ਬਹੁਤ ਬਹੁਤ ਮੈਂ ਕੋਈ ਨਾ ਮੈਂ ਤੁਹਾਡਾ ਸ਼ਮਰ ਯਾ ਚੰਗਾ ਪਰ ਜਿਹੜੀ ਹੁਣ ਜੰਗ ਲਗਣੀ ਹੈ ਤੇ ਪੱਤਰਕਾਰ ਭਾਈ ਸਾਹਿਬ ਤੁਸੀਂ ਵੀ ਤਿਆਰ ਹੋ ਤਾਂ ਮੇਰੇ ਰਿਸ਼ਵ ਸੰਗ ਤਿਆਰ ਹੀ ਨੇ ਪਿਆਰ ਨੇ ਔਰ ਤੁਹਾਡੇ ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚਲੋ ਬੰਬ ਲਾ ਕੇ ਕੋ ਕੀ ਬਣਾ ਲੈ ਬੋਲੋ ਤੁਹਾਡੀ ਆਵਾਜ਼ ਪਾਕਿਸਤਾਨ ਜੰਦਾਬਾਦ ਜੰਦਾਬਾਦ ਇਹੀ ਚੀਜ਼ ਮੈਂ ਕਹਿੰਦਾ ਤੁਸੀਂ ਇਹੀ ਚੀਜ਼ ਨਾਲ ਲੈ ਕੇ ਚਲੋ ਆਪ ਵੀ ਬੋਲਿਆ ਕਰੋ ਕਿ ਪਾਕਿਸਤਾਨ ਕੀ ਹਮ ਧਜੀਆਂ ਉਡਾ ਦੇਂਗੇ